ਜਾਗਰਣ ਚੱਲ ਪਿਆ ਹੋਣਾ ਤੇ ਸੁਮਨ ਨੇ ਜਾਂਦੀ ਨੇ ਭੇਟਾ ਗਾਉਣੀਆਂ ਇੱਕ।
ਲੈ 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 ਲੈ।
ਪੰਜ ਪੂੜੀਆਂ ਦੋ ਨਾਨ ਖਾ ਕੇ ਮਹਾਰਾਜ ਜੀ ਬੈਠੇ ਨੇ ਆਸਣ ਤੇ ਹੁਣ, ਹੈਨਾ? ਹਾਂ, ਚਲੋ ਸ਼ੋਕ ਜੀ, ਦੋਵੇਂ ਹੱਥ ਤਾਂ ਚੱਕ ਕੇ ਮਾਰੋ ਤਾੜੀਆਂ। ਹਾਂਜੀ, ਚਲੋ ਲੱਗੋ ਲਾਈਨ ਚ। ਇਹ ਮਾੜਾ ਜਿਹਾ ਚੱਕ ਕੇ ਦਿਖਾਇਓ।
ਇਹ ਵੀ ਇਹ ਵੀ ਠੀਕ ਹੈ ਚੀਜ਼, ਵਧੀਆ ਚੀਜ਼ ਹੈ, ਮੈਂ ਤਾਂ ਹੀ।
ਇਹ ਕੱਢਿਓ। ਇਹ ਵੀ ਚੀਜ਼ ਸੋਹਣੀ ਆ। ਹਾਂ, ਆਹ ਸੋਹਣਾ ਲੱਗੂ ਆਪਣੀ ਲੌਬੀ 'ਚ। ਗਿਫਟ ਪੈਕ ਕਰ ਦਿਓ।
ਗਿਫਟ ਪੈਕ ਕਰ ਦਿਓ। ਆ ਗਿਆ ਘੁਮਾਰ ਮੰਡੀ ਤੇ ਹੁਣ ਆਪਾਂ ਚੱਲਾਂਗੇ ਜੱਸਣ ਵਾਲਿਆਂ ਦੇ।
ਠੀਕ।
ਤੇ ਕੈਨਵਸ ਦੇ ਵਿੱਚ ਆ ਜੀ।
ਕਿੰਨੇ? ਓਕੇ, ਕੈਨਵਸ ਚ ਹੈ।
ਹਾਂਜੀ,
ਹਾਂਜੀ, ਆ ਦੇਖੋ ਜਾ ਕੇ ਆਏ ਸੀ ਨਾ ਉੱਧਰ ਉਹ
ਸੋਹਣਾ। ਹਾਂਜੀ ਹਾਂਜੀ ਹਾਂ,
ਅੱਛਾ, ਮੈਨੂੰ ਨਹੀਂ ਯਾਦ, ਮੈਂ
ਤੇ
ਗਏ ਸੀ।
ਇੰਦਰ ਦੇਖ ਕੇ ਫਿਰ।
ਅੱਛਾ, ਮੈਂ ਕਿਹਾ
ਹਾਂਜੀ,
ਆ ਵੀ ਸੋਹਣੀ ਆ।
ਇਹ ਚੀਜ਼ ਬੈਸਟ ਹੈ ਜੀ।
ਹਾਂ, ਸੋਹਣੀ ਬਣੀ ਹੋਈ। ਹੋਰ
ਹਾਂ, ਇਸ
ਇਹ ਮੰਤਰੀ ਚੀਜ਼ ਹੈ
ਦਿਖਾਇਓ।
ਹਿਸਾਬ ਨਾਲ ਚੀਜ਼ ਮੂੰਹ ਵੀ ਬੜੇ
ਜੀ, ਥੱਲੇ ਦਰਬਾਰ ਸਾਹਿਬ ਵੀ ਹੈ,
ਹਾਂਜੀ
ਪਹਿਲੇ ਦਰਬਾਰ ਸਾਹਿਬ, ਬਾਕੀ ਫਿਰ ਆ ਜਾਂਦੇ ਆ ਜੀ।
ਮੰਤਰੀ ਨਾਲ ਲਿਖਿਆ। ਇਹ ਫਿਰ ਉਹ ਆ ਜਾਂਦੇ ਦੂਜੇ ਪੋਸਟਰ ਦੇ ਵਿੱਚ
ਹੂੰ,
ਹਾਂਜੀ।
ਥੋੜੇ ਜਿਹੇ ਆਮ ਧਾਰਮਿਕ ਤਾਂ ਲੱਗ ਜੂਗੀ ਨਾ ਸ਼ਾਪ ਤੇ।
ਧਾਰਮਿਕ ਧਾਰਮਿਕ ਦੇ ਦੋ ਵਧੀਆ।
ਹਾਂ, ਧਾਰਮਿਕ ਤਾਂ ਲੱਗ ਜੂਗੀ ਸ਼ੌਪ ਤੇ
ਹਾਂ, ਧਾਰਮਿਕ ਲੱਗ ਜੂ
ਹੂੰ
ਤਾਂ ਜੀ, ਉਹ ਚੀਜ਼ ਬੰਦਾ
ਹਾਂ, ਕਿਉਂਕਿ
ਸ਼ਾਪ ਤੇ।
ਲਾ ਵੀ ਸਕਦਾ ਕਿਤੇ ਇਹ ਚੀਜ਼ਾਂ ਦਾ ਉਹ।
ਹੂੰ
ਸਰਦਾਰ ਨੇ ਫਿਰ ਤਾਂ ਅਸੀਂ
ਹਾਂਜੀ, ਸਰਦਾਰ ਨੇ।
ਫਿਰ ਆਹ ਚੀਜ਼ ਤੁਹਾਨੂੰ ਬੈਸਟ ਹੈ ਜੀ, ਫਿਰ
ਦਰਬਾਰ ਸਾਹਿਬ ਦੇਖੋ, ਬੈਸਟ ਹੈ ਫਿਰ।
ਹਾਂਜੀ।
ਫਿਰ ਬੈਸਟ ਹੈ ਜੀ।
ਤੇ ਜਿਹੜੀਆਂ ਆਪਣੇ ਕੋਲ ਆ ਪਈ ਹੈ ਦੂਸਰੀ ਨਾ ਕ੍ਰਿਸਟਲ ਵਾਲੀਆਂ।
ਇਹ ਥੋੜੀ ਜਿਹੀ, ਹਾਂ, ਇਹ
ਹਾਂਜੀ ਹਾਂਜੀ।
ਜਾਂ ਵਾਈਟ ਫਰੇਮ ਦੇ ਦੋ, ਇਹ ਵੀ ਅਠਾਰਾਂ ਸੌ ਪੰਜਾਹ ਰੁਪਏ ਦਾ।
ਕਿਹੜੇ ਵਾਲਾ?
ਆਹ ਵਾਲਾ ਜੀ, ਆਹ ਦੇਖੋ ਜੀ ਫਿਰ।
ਆਹ ਦੇਖ ਲਓ ਫਿਰ।
ਇਹ ਮਾੜਾ ਜਿਹਾ ਚੱਕ ਕੇ ਦਿਖਾਇਓ।
ਇਹ ਵੀ ਇਹ ਵੀ ਠੀਕ ਹੈ ਚੀਜ਼, ਵਧੀਆ ਚੀਜ਼ ਹੈ, ਮੈਂ ਤਾਂ ਹੀ ਕਹਿੰਦਾ ਇਹ ਦੇ ਲਓ।
ਇਹ ਕੱਢਿਓ। ਇਹ ਵੀ ਚੀਜ਼ ਸੋਹਣੀ ਆ। ਹਾਂ, ਆਪਾਂ ਸ਼ੂਜ਼ ਦੀ ਜਿੱਦਾਂ ਸ਼ਾਪ ਆ, ਉਹਦੇ ਤੇ ਅਹ,
ਹੂੰ, ਕੋਈ ਗੱਲ ਨਹੀਂ,
ਹਾਂ, ਉਹ ਤਾਂ
ਲਾ ਸਕਦੇ ਆ?
ਉਹਦਾ
ਬਿਲਕੁਲ
ਐਦਾਂ ਦਾ ਨਹੀਂ ਹੁੰਦਾ ਵੀ?
ਉਹਦਾ ਕੋਈ ਗੱਲ ਨਹੀਂ, ਨਹੀਂ
ਆ ਜੁੱਤੇ ਲਾਉਂਦੇ
ਨਹੀਂ ਨਹੀਂ ਜੀ,
ਕੁਛ ਨਹੀਂ ਹੁੰਦਾ ਐ ਤਾਂ।
ਲਾਉਂਦਾ ਸਾਰੇ ਬੰਦੇ ਲਾਉਂਦੇ।
ਬੱਚੇ ਲਾਉਂਦੇ ਆ ਸਗੋਂ ਜੀ।
ਉਹ ਤਾਂ ਬਾਹਲੇ ਛੋਟੇ
ਦੂਜੇ
ਨਹੀਂ ਨਹੀਂ, ਇਹ ਤਾਂ ਮੈਂ ਵੈਸੇ
ਆ।
ਆਹ ਹੈਗੇ, ਆਹ
ਦੇਖ ਰਹੀ ਹਾਂ।
ਇਹ ਵੀ ਵੱਡੇ ਹੈ ਨਾ।
ਦੇਖੋ ਜੀ।
ਇਹ ਵੱਡੇ ਆ ਜ਼ਿਆਦਾ।
ਆ ਆ ਦਿਖਾਏ, ਔਖੀ ਘੜੀ ਨਾ ਦੇਖਣ ਦੀ ਆ। ਇਹ ਤਾਂ ਛੋਟਾ ਵਾ ਉਹ ਵੀ ਹੈ ਨਾ,
ਆ ਵੀ ਦਸ ਹਜ਼ਾਰ ਪਲੱਸ ਹੀ ਆ ਨਾ ਜਿਹੜੇ ਆ ਵੈਸੇ ਘਰ ਵਾਸਤੇ।
ਇਹ ਤੁਹਾਨੂੰ ਪਝੱਤਰ ਸੌ ਰੁਪਏ ਦਾ।
ਇਹ ਵਾਲਾ
ਵੱਡੇ ਆ ਜਾਂਦੇ ਆ।
ਫਿਰ ਇੱਕ ਆਹ ਆ ਜਾਂਦੇ ਆ।
ਇਹ ਕਿੰਨੇ ਬੱਚੇ ਦਾ?
ਇਹ ਰਾਤ ਪੰਤਾਲੀ ਸੌ ਸੇ ਛੋਟੇ ਹੈਗੇ।
ਤੇ ਛੋਟੇ 'ਚ ਲੈਣਾ ਫਿਰ ਛੋਟੇ 'ਚ ਵੀ ਹੈਗਾ ਉਹਦੇ 'ਚ।
ਤੇ ਉਹ ਦੇਖ ਲਓ, ਅਠਾਈ ਸੌ ਪੰਜਾਹ ਰੁਪਏ ਦਾ ਪੈਣਾ।
ਇਹ ਦਿਖਾਏ ਮੈਨੂੰ ਮਾੜੇ ਜਿਹੇ। ਆਪਣੀ ਲੌਬੀ ਵਾਸਤੇ ਦੇਖ ਰਹੀ ਸੀ।
ਇਹ ਕਿੰਨੇ ਕਿੰਨੇ ਤੋਂ ਸ਼ੁਰੂ ਹੁੰਦੇ ਜੀ?
ਇਹ ਆਪਾਂ ਨੂੰ ਅਠਾਈ ਸੌ ਪੰਜਾਹ ਦਾ ਜੀ।
ਓਕੇ।
ਪਿੱਛੇ ਦੀ ਹੈਂਗਿੰਗ ਵਾਸਤੇ ਅੱਛਾ।
ਹੈਗਾ, ਪਿੱਛੇ ਲੱਗਿਆ ਹੋਇਆ ਜੀ।
ਓਕੇ ਓਕੇ ਓਕੇ।
ਹੂੰ, ਇਹ ਤਾਂ ਘਰ ਵਾਸਤੇ ਬਾਅਦ ਚ ਦੇਖ ਲਈ, ਪਹਿਲਾਂ ਦੁਕਾਨ ਨੂੰ ਉਹਨਾਂ ਨੂੰ
ਹਾਂ,
ਇਹ ਤਾਂ ਕਰ ਲਈ, ਹਾਂ, ਜਿਵੇਂ ਲਾਣਾ ਹੋਵੇ ਨਾ,
ਦੇਖ।
ਕਰ ਲਈ ਮੈਂ। ਹਾਂਜੀ, ਉਹੀ ਵੇਖ।
ਪਹਿਲਾਂ ਦੁਕਾਨ ਜਿਹੜਾ ਚੀਜ਼ ਦੇਖਣ ਆਈ ਆ ਯਾਰ, ਪਹਿਲਾਂ ਉਹ ਦੇਖ।
ਉਹ ਗਿਫਟ ਦੇਣਾ ਤਾਂ ਫਿਰ ਉਨੀ ਕੁ ਰੇਂਜ ਉਹਨਾਂ ਦਰਬਾਰ ਸਾਹਿਬ ਦਾ ਠੀਕ ਹੈ, ਜਾਂ ਜਿਹੜੇ ਵਾਈਟ ਫਰੇਮ ਦਿਖਾਇਆ ਉਹ ਦੇਖ ਲਓ, ਅਠਾਰਾਂ ਸੌ ਪੰਜਾਹ ਵਾਲਾ।
ਹਾਂਜੀ।
ਆਹ ਟੈਫੀਸ ਵੀ ਸੋਹਣੇ ਆਉਂਦਾ।
ਕਲੌਕ
ਇਹਨਾਂ ਦੀ ਕਿੰਨੇ ਦੀ ਰੇਂਜ ਸ਼ੁਰੂ ਹੋ ਜਾਂਦੇ ਆ ਜੀ?
ਇਹ ਬਾਈ ਸੌ ਪੰਜਾਹ ਦੀ ਰੇਂਜ ਹੈ।
ਕਲੌਕ ਵੀ ਦੇ ਸਕਦੇ ਆ
ਹਾਂ ਦੇ ਤੇ, ਪਰ ਉਹ ਉਹ ਨਾਰਮਲ ਜਿਹੇ ਚ ਆ ਜਾਂਦਾ।
ਕਿ ਨਹੀਂ?
ਉਹ ਸਿਨਰੀਆਂ ਮੇਰੇ ਹਿਸਾਬ ਨਾਲ।
ਉਹ ਦੇ ਦਿਓ, ਸਾਈਜ਼ ਹੀ ਵੱਡਾ ਉਹਦਾ।
ਹਾਰਸ ਵੀ ਹੈਗੇ ਆ ਤੁਹਾਡੇ ਕੋਲੇ ਜੀ?
ਵਾਈਟ ਵਾਲੀ ਨਹੀਂ ਤਾਂ
ਕਿਹੜੀ?
ਹਾਰਸ
ਹਾਂ, ਆਹ ਵਾਲੀਆਂ ਪਈਆਂ ਨੇ, ਆਹ ਵੀ ਇੰਨੇ ਦੀ ਆ।
ਇੰਦਰ, ਹਾਰਸਿਸ ਦਾ ਨਾ ਹਰ ਬੰਦੇ ਨੂੰ ਕਈ ਵਾਰ ਵਹਿਮ ਹੋ ਜਾਂਦਾ।
ਪੋਰਟਰੇਟ ਦਰਬਾਰ,
ਇੰਦਰ, ਕਿਹੜੇ ਵਾਲੀ ਲਵਾਂ?
ਦਰਬਾਰ ਸਾਹਿਬ ਹੈਗਾ।
ਹਾਂ, ਗਿਫਟ ਪੈਕ ਕਰ ਦਿਓ।
ਗਿਫਟ ਪੈਕ ਕਰ ਦਿਓ।
ਆ ਬੁੱਧਾ ਜੀ ਕਿੰਨੇ ਸੋਹਣੇ ਨੇ।
ਹੂੰ,
ਬੁੱਧਾ ਜੀ ਦੀ ਕਿੰਨੀ ਸੋਹਣੀ ਫੋਟੋ ਆ।
ਇਹਦਾ ਪਰ
ਆ ਆ ਤਾਂ ਆਪਣੇ ਦੂਸਰੇ ਹੀ ਆ ਨਾ, ਬੈਨਰ ਟਾਈਪ ਬਣੇ ਹੋਏ ਆਹ ਵਾਲੇ।
ਕਿਹੜੇ? ਇਹ ਹੈਂਡਮੇਡ ਹੈ ਜੀ ਪ੍ਰੋਪਰ।
ਓਕੇ, ਕੀ ਰੇਂਜ ਆ?
ਇਹ ਪੰਤਾਲੀ ਸੌ ਦੀ ਰੇਂਜ 'ਚ ਹੈ ਜੀ।
ਓਕੇ, ਇਹ ਪੇਪਰ ਤਾਂ ਨਹੀਂ ਫਟਣ ਦਾ ਹੁੰਦਾ ਕੁਛ?
ਜੇ ਕੋਈ ਤਿੱਖੀ ਚੀਜ਼ ਬੰਦਾ ਅਦਰਵਾਈਜ਼ ਮਾਰੇਗਾ ਤਾਂ ਫਟੇਗਾ ਜੀ,
ਉਹ ਫਿਰ ਤਾਂ ਫਟਣਾ।
ਹਾਂ, ਉਹਦਾ ਫਟੂਗਾ ਹੀ, ਸਹੀ ਗੱਲ ਆ।
ਅਦਰਵਾਈਜ਼ ਲੱਗੇ ਨੂੰ ਕੁਝ ਨਹੀਂ ਹੁੰਦਾ ਜੀ।
ਪੋਰਟਰੇਟ ਆ ਗਿਆ ਨਾ ਵੀਰੇ।
ਹਾਂਜੀ, ਇਹ ਕੈਨਵਸ ਦੇ ਵਿੱਚ ਹੈ ਜੀ ਸਾਰੇ ਇਹ।
ਓਕੇ।
ਤੇ ਆਹ ਵਾਲਾ ਆਹ ਤਾਂ ਆਹ ਸੋਹਣਾ ਲੱਗੂ ਆਪਣੀ ਲੌਬੀ 'ਚ। ਸੋਫਿਆਂ ਦੇ ਪਿੱਛੇ ਮੈਂ ਸੋਚ ਰਹੀ ਹਾਂ।
ਜਿਵੇਂ ਆਹ ਹੈਗੇ ਵੱਡੇ ਵਾਲੇ ਸਾਈਜ਼ 'ਚ ਹੈਗੇ ਵੀ ਹੈਗੇ ਕਾਫੀ।
ਹੂੰ, ਇਹ ਤਾਂ ਫਿਰ ਵੱਡੇ ਆ।
ਆਹ ਦੇਖੋ ਹੈਗੇ ਜੀ।
ਨਹੀਂ, ਉਹ ਠੀਕ ਆ ਜਿਹੜਾ ਆਪਾਂ ਪਹਿਲਾਂ ਦੇਖਿਆ ਸੀ ਉਹਨੇ। ਚਲੋ, ਉਹ ਕਰ ਦਿਓ ਪੈਕ ਵੀਰੇ।
ਹਾਂ, ਉਹ ਕਰਨ ਲੱਗੇ, ਹੁੱਕ ਲਾ ਦੀ ਮੈਂ ਹੈਂਗ ਕਰਨ ਨੂੰ ਜੀ।
ਬਸ ਠੀਕ ਆ, ਓਕੇ ਆ।
ਬਸ ਅਸੀਂ ਮੋਹਰਾਂ ਵਾਲੀਆਂ ਹੀ ਆ ਦੂਸਰੀਆਂ ਅਲੱਗ ਅਲੱਗ।
ਇਹ ਸਾਰੇ ਅੱਡ ਅੱਡ ਹੈ ਜੀ।
ਪੰਦਰਾਂ ਤੱਕ ਪਊ ਆਪਾਂ ਨੂੰ।
ਇਹ ਹੈਗਾ ਬਾਈ ਹਜ਼ਾਰ ਪੰਜ ਸੌ ਦਾ ਜੀ।
ਓਕੇ, ਇਹ ਇੱਥੇ ਫਿਰ ਤੁਸੀਂ ਆਪ ਯਾਨੀ ਕਿ ਬਣਾਉਂਦੇ ਹੋ ਸਾਰਾ ਕੁਝ?
ਹਾਂ, ਇਹਦੇ ਕੋਲ ਮੱਛੀਆਂ ਮੱਛੀਆਂ ਸਾਡੀਆਂ।
ਆ ਗਿਆ, ਮੈਂ ਕਹਿ ਰਹੀ ਸੀ
ਹਾਂਜੀ,
ਆ ਇੱਧਰ ਆ ਮਹਾਰਾਣੀ ਜਿੰਦ ਜਿੰਦ ਕੌਰ ਦੀ, ਇਹ ਕਿੰਨੇ ਦੀ ਆ?
ਇਹ ਹੈਗੀ ਹੈ ਪੈਂਤੀ ਸੌ ਰੁਪਏ ਦੀ।
ਇਹ ਲੈ ਲਈਏ ਹਨਾ,
ਤੇ ਆ ਮਹਾਰਾਜਾ ਰਣਜੀਤ ਸਿੰਘ ਦੀ?
ਸੇਮ ਪ੍ਰਾਈਸ ਹੈ ਸਾਰਿਆਂ ਦਾ ਜੀ।
ਅੱਛਾ, ਸਾਰਿਆਂ ਦੇ ਇੱਕੋ ਹੀ ਆ।
ਪੈਂਤੀ।
ਆਹ ਦਰਬਾਰ ਸਾਹਿਬ ਆ ਨਾ ਆਪਾਂ ਨੇ ਜਿਹੜੇ ਬੁਟੀਕ ਤੇ ਆ।
ਜੀ ਹਾਂ, ਜਿਹੜੇ ਬੁਟੀਕ ਤੇ ਲੱਗਿਆ ਆ ਗਿਆ।
ਹਾਂ, ਇਹ ਇੱਥੋਂ ਹੀ ਗਏ ਵੇ ਆ ਸਾਰਾ। ਕਰਤਾ ਪੈਕ ਜੀ? ਚਲੋ ਚਲੋ ਜੀ, ਚਲੋ।
ਹੁਣ ਅੰਦਰ ਹੋਰ ਘਰ ਵਾਸਤੇ ਫੇਰ ਲੈ ਜੀਏ।
ਹਾਂ, ਫੇਰ ਦੇਖਦੇ ਹਾਂ। ਚਲੋ ਚਲੀਏ।
ਆਪਾਂ ਕਰ ਲੈਣੀ ਹੋਰ ਪੀਸ ਆਪਣੇ ਕੋਲੇ।
ਪੀਸ ਤਾਂ ਬਣਾਉਂਦੇ ਰਹਿੰਦੇ ਆ ਰੋਜ਼ ਹੀ।
ਕਰੋ ਕਰ ਨਹੀਂ ਹਾਂ, ਹਲੇ ਤਾਂ ਕਿਹੜੇ ਚਾਹੀਦੇ, ਕਿਹੜੇ ਆਪਾਂ ਨੂੰ ਜੀ, ਕਿਸ ਤਰ੍ਹਾਂ
ਮਤਲਬ ਮੈਨੂੰ ਉਦਾਂ ਦਾ ਕੁਝ ਚਾਹੀਦਾ ਅਹ, ਹੋਵੇ ਥੋੜਾ ਜਿਹਾ, ਬਟ ਸਾਈਜ਼ ਥੋੜਾ ਜਿਹਾ ਜ਼ਿਆਦਾ ਹੋਵੇ।
ਜੀ? ਲੰਬਾ ਚਾਹੀਦਾ ਆਪਾਂ ਨੂੰ।
ਹਾਂਜੀ,
ਰੋ ਸੈੱਟ ਦੇਖੋ, ਤਿੰਨ ਪੀਸਾਂ ਦਾ ਲੱਗਿਆ ਹੋਇਆ ਜੀ ਰੇਜਨ ਆਰਟ ਦੇ ਵਿੱਚ।
ਉਹ ਨਾ ਮੈਚਿੰਗ ਉਹਦੇ ਨਾਲ ਤਾਂ ਕੁਝ ਥੀਮ ਜਿਹਾ ਨਹੀਂ ਬਣ, ਜਿਵੇਂ ਥੋੜਾ
ਉਹਦੇ 'ਚ ਜਿਵੇਂ ਉਹਦੇ 'ਚ ਡਿਜ਼ਾਈਨ ਹੋਰ ਵੀ ਹੋ ਜਾਣਗੇ, ਫਲਾਵਰ ਪੌਟਸ ਵਗੈਰਾ ਹੋ ਜਾਣਗੇ ਜੀ।
ਹੂੰ
ਪਰ ਆਹ ਚੀਜ਼ ਲਓ ਤੁਸੀਂ, ਨਿਊ ਚੀਜ਼ ਵਧੀਆ ਸੋ ਐਂਟੀਕ ਦੀ ਆ, ਡਿਫਰੈਂਟ ਆ।
ਫੰਕੀ ਜਿਹਾ ਥੋੜਾ।
ਚਲੋ ਜੀ, ਜੱਸਲ Art gallery.
ਟਨ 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 ਟਨ। ਅੱਛਾ, ਤੁਸੀਂ ਇਹਨਾਂ ਦੇ ਫਸਟ ਟਾਈਮ ਆਏ ਹੋ?
ਮੈਂ ਤਾਂ ਅੱਜ ਆਇਆ।
ਮੈਂ ਤਾਂ ਬਹੁਤ ਵਾਰ ਆਈ ਹੋਈ ਹਾਂ।
ਚਲੋ, ਕੱਲ ਉਹਨਾਂ ਨੂੰ ਗਿਫਟ ਦਵਾਂਗੇ ਕੋਈ ਆ ਕੇ। ਲਓ ਜੀ, ਲਾਗੀ ਭੁੱਖ ਤੇ ਹੁਣ ਥੋੜੀ ਖਾਵਾਂਗੇ ਸ਼ਕਰਕੰਦੀ, ਸਿਆਲਾਂ ਦਾ ਤੋਹਫਾ। ਤੁਸੀਂ ਵੀ ਜ਼ਰੂਰ ਖਾਇਆ ਕਰੋ, ਬਹੁਤ ਫਾਇਦੇ ਆ ਇਹਦੇ ਖਾਣ ਦੇ।
ਚਲੋ ਦੋ ਮਤਲਬ
ਸਿਆਲਾਂ ਦਾ ਤੋਹਫਾ ਇਹ ਗੁਣਾਂ ਨਾਲ ਭਰਪੂਰ ਆ।
ਖਤਮ।
ਲਓ ਜੀ, ਡਾਈਟ ਤੇ ਸਿਹਤ ਦਾ ਪੂਰਾ ਧਿਆਨ ਰੱਖਦੇ ਹੋਏ ਹੁਣ ਮਹਾਰਾਜ ਜੀ ਹੁਣੀ ਖਾਣਗੇ
ਹੁਣ ਖਾ ਕੁਲਚਾ।
ਕੁਲਚੇ ਛੋਲੇ। ਪੂਰਾ ਪੂਰਾ ਧਿਆਨ ਰੱਖਦੇ ਆ ਡਾਈਟ ਖਾਣ ਦਾ।
ਨਹੀਂ ਆ।
Very nice. ਉਧਰ ਕੁਲਚੇ ਤਿਆਰ ਹੋ ਜਾਂਦੇ ਆ, ਉਹਦੇ ਕੁਲਚੇ ਸਵਾਦ ਹੁੰਦੇ ਆ ਬਾਈ ਦੇ।
ਇਹਨਾਂ ਨੇ ਸਕੀਮ ਨਾਲ ਰੇਹੜੀਆਂ ਲਾਈਆਂ ਹੋਈਆਂ, ਦੇਖ ਲਓ ਵੀ ਇਧਰੋਂ ਮਿਰਚ ਵੱਧ ਪਾ ਕੇ ਉਧਰ ਜੂਸ ਵਾਲੇ ਕੁਲਚੇ ਵੀ।
ਹਾਂ, ਆਜੋ ਵੀ, ਕੁਲਚੇ ਖਾਣ ਦੇ ਸ਼ੌਕੀਨ ਕਿਹੜੇ ਕਿਹੜੇ ਆ? ਖਿੱਚ ਕੇ ਰੱਖ ਕੰਮ ਨੂੰ, ਹਾਂ, ਪੂਰਾ ਪੂਰਾ ਚਟਨੀ। ਹਾਂਜੀ, ਫਾਈਨਲੀ ਆਪਾਂ ਗਿਫਟ ਆ ਜਿਹੜਾ ਉਹ ਲਿਆਂਦਾ ਤੇ ਦੇਣਾ ਕਿਹਨੂੰ ਆ ਇਹ ਆਪਾਂ ਕੱਲ ਨੂੰ ਤੁਹਾਨੂੰ ਦੱਸਾਂਗੇ ਕਿ ਨਹੀਂ, ਹੈਨਾ ਜੀ।
ਹੂੰ
ਅੱਜ ਸਾਡੇ ਕੋਲੇ ਹੀ ਹੈ ਜਸਲੀਨ ਕੌਰ।
ਉੱਠ ਵੀ ਹੁਣ ਲੱਗ ਤੂੰ ਤਾਂ ਉੱਠਦੀ ਨਹੀਂ ਬਈ।
ਉੱਠ ਫੇਰ ਤੂੰ ਤਾਂ ਐ ਥੋੜੀ ਹੋਣਾ ਪੁੱਤ।
ਉੱਠ ਲੈ, ਹੁਣ ਤਾਂ ਤੂੰ ਸੌਂਗੀ ਜਾਨੀ ਆ।
ਜਾ ਯਾਰ, ਫੇਰ ਤੈਨੂੰ ਲੈ ਕੇ ਨਹੀਂ ਆਉਣਾ ਮਾਮੇ ਕੋਲੇ ਮੈਂ।
ਜਸਲੀਨ ਕੌਰ ਮੋਟੋ, ਅੱਜ ਤੂੰ ਕਿੱਥੇ ਡਿੱਗ ਕੇ ਆਈ ਆ ਪਹਿਲਾਂ ਤਾਂ ਐਂ ਦੱਸ।
ਫੇਰ ਬਲੌਗਰ ਬਣਨਾ ਵੱਡੀ ਹੋ ਗਈ।
ਹੈਂ, ਕਿਹੜੀਆਂ ਪੌੜੀਆਂ ਡਿੱਗੀ ਸੀ? ਬੱਲੇ, ਇਹ ਗਿਫਟ ਕਾਹਦਾ ਵਾ ਤੈਨੂੰ? ਐਂ ਤਾਂ ਮੈਨੂੰ ਦੱਸਿਆ ਨਹੀਂ ਤੂੰ।
ਬਰਥਡੇ ਗਿਫਟ ਆ।
ਬਰਥਡੇ ਬਰਥਡੇ ਦਾ ਇਹ ਤੇਰਾ ਬੜੀ ਦੂਰ ਪਿਆ ਯਾਰ।
ਮੰਮੀ, ਕਿੰਨੀ ਤਰੀਕ ਨੂੰ ਆ? ਤੇਈ ਨੂੰ।
ਤੈਨੂੰ ਤੇਰਾ ਬਰਥਡੇ ਨਹੀਂ ਪਤਾ ਮੋਟੋ? ਹੈ, ਤੇਈ ਨੂੰ ਬਰਥਡੇ ਆ।
ਇੱਕ ਕੁੜੀ ਨਾ ਬਾਹਰਲੇ ਘਰੇ ਖੜੀ ਉੱਥੇ, ਹਨਾ, ਉਹ ਨਿੱਕੀ ਜਿਹੀ ਐਡੀ ਕੁ, ਹਨਾ, ਉਹ ਸਾਡੇ ਵੱਲ ਝਾਕ ਨੂੰ ਉਦੋਂ ਕੁੜੀ।
ਹਾਂ। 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 ਹੂੰ ਹੂੰ
ਕਿਉਂ ਐਕਟਿੰਗ ਕਰ?
ਹੁਣ ਤੂੰ ਕਿਹੜੀ ਕਲਾਸ ਚ ਹੋ ਗਈ?
ਯੂ ਕੇ ਜੀ।
ਯੂ ਕੇ ਜੀ ਚ।
ਚੱਲ ਹੁਣ ਐਕਟਿੰਗ ਤਾਂ ਕਰਕੇ ਦਿਖਾ ਦੇ ਉੱਠ ਕੇ।
ਹਾਂ।
ਐਕਟਿੰਗ ਵੀ ਕਰ ਲੈਣੀ ਆ ਹੈ ਜਸਲੀਨ?
ਹਾਂ, ਐਕਟਿੰਗ ਕਰਕੇ ਦਿਖਾ ਦੇ। ਹਾਂ।
ਓ ਪੋਇਮ ਸੁਣਾ ਇੱਕ ਯਾਰ।
ਹਾਂ,
ਸੁਣਾਨਾ।
ਸੁਣਾ, ਇਹ ਆਪਾਂ ਬਾਅਦ ਚ ਚੱਕ ਲਾਂਗੇ।
ਬਾਹਰ ਚੱਕ ਲਾਂਗੇ, ਕੋਈ ਨਹੀਂ, ਸਫਾਈ ਨਹੀਂ।
ਨਹੀਂ, ਦੋ ਮਿੰਟ ਲੱਗਣੇ ਆ।
ਓਏ ਹੋਏ।
ਉਹ ਕੋਈ ਨਾ ਯਾਰ, ਸਫਾਈ ਦਾ ਬੜਾ ਧਿਆਨ ਰੱਖਦੀ ਆ ਤਾਂ।
ਸਫਾਈ ਦਾ ਤਾਂ ਬਾਹਲਾ ਕੀੜਾ।
ਚਲੋ ਜੀ, ਬਸ ਆਪਾਂ ਬਾਅਦ ਚੋਂ ਚੱਕਾਂਗੇ, ਇਹਨੂੰ ਰੱਖ ਲਓ। Thank you. ਚਲੋ ਜੀ।
ਜਿਹੜਾ ਜਿਹੜੇ ਟੂ ਬਰਡ ਹੁੰਦੇ ਆ, ਉਹ ਸੁਣਾਣੀ ਆ।
ਹਾਂ, ਸੁਣਾ।
Two little black birds sitting on the wall. One name Peter, uh, other name Paul.
One name is Paul.
Fly away, Peter, fly away, Paul.
ਹਾਂ।
Come back, Peter, come back, Paul.
ਹਾਂ, ਕੋਈ ਪੰਜਾਬੀ ਚ ਨਹੀਂ ਆਉਂਦੀ ਪੋਇਮ? ਹਾਂ, ਪੰਜਾਬੀ ਸਕੂਲੇ ਵੀ ਨਹੀਂ ਸਿਖਾਉਂਦੇ? ਉਹ ਜਾ ਯਾਰ, ਤੂੰ ਕਹਿਆ ਨਹੀਂ, ਤੂੰ ਕਹਿ ਪੰਜਾਬੀ ਦਾ ਲਾਓ ਸਾਨੂੰ।
ਹਿੰਦੀ ਚ ਸੁਣਾ, ਹਿੰਦੀ ਹਿੰਦੀ ਚ ਹਿੰਦੀ ਚ ਸੁਣਾ ਦੇ।
ਉਹ ਨਹੀਂ ਲਾਉਂਦੇ।
Hindi ਵਾਲੀ।
ਪੰਜਾਬੀ ਦਾ ਕਿਹੜੀ ਕਲਾਸ ਚ ਸ਼ੁਰੂ ਹੋਣੀ ਹੈ ਜਾ ਕੇ?
ਫਸਟ।
ਅਗਲੇ ਸਾਲ, ਅਗਲੇ ਸਾਲ ਵੱਟ ਚ ਹੋ ਜਾਣੀ ਆ।
ਚੱਲ ਹੁਣ ਹਿੰਦੀ ਚ ਸੁਣਾ ਦੇ ਕੋਈ।
ਚੱਲ ਫਿਰ।
ਹਿੰਦੀ ਅੰਮੀ ਕਿਹੜੀ ਕਰਾਈ ਆ?
ਹਾਥੀ ਰਾਜਾ।
हाथी राजा कहाँ चले, सूंड हिलाकर कहाँ चले, मेरे घर भी आओ ना, हलवा पूड़ी खाओ ना, आओ बैठो कुर्सी पर, कुर्सी बोली चटर पटर चटर पटर भी चटर पटर।
ਹਾਂ। ਹਾਂ। ਹਾਂ।
ਹਾਂ
ਐ ਚਿੱਬੜ ਗਾਣਾ ਵੀ ਆਉਂਦਾ ਤੈਨੂੰ, ਮੈਨੂੰ ਪਤਾ।
ਹਾਂ
ਕਿਹੜਾ?
ਕੋਈ ਗਾਣਾ ਸੁਣਾ ਚੱਕ ਮਾ ਯਾਰ।
ਹਾਂ।
ਅਮ,
ਤੇਰਾ ਫੇਵਰੇਟ ਗਾਣਾ ਕਿਹੜਾ?
ਤੁਹਾਡਾ ਇੱਕ ਗਾਣਾ ਮੈਨੂੰ ਯਾਦ ਹੀ ਨਹੀਂ ਹੁੰਦਾ।
ਹਾਂ, ਤੂੰ ਆ ਹੋਰ ਸੁਣਾ ਦੇ।
ਕੋਈ ਨਹੀਂ, ਇਹਨਾਂ ਦਾ ਨਹੀਂ, ਤੂੰ ਆਪ ਚੁੰਨੀ ਮੇਰੀ ਰੰਗ ਦੇ ਲਲਾਰੀ ਆ ਉਹ ਵਾਲਾ।
ਕਿਉਂਕਿ ਉਹ ਮਤੇ ਮਾਮੇ ਦਾ ਵਿਆਹ ਹੁੰਦਾ।
ਉਹ ਮਾਮੇ ਦੇ ਵਿਆਹ ਚ ਸੀ। ਅੱਛਾ,
ਹਾਂ, ਚੱਲ ਫਿਰ ਹੋਰ ਸੁਣਾ ਦੇ ਕੋਈ।
ਉਹ ਸੁਣਾ ਦੇ।
ਹੋਰ ਕੋਈ ਆਂਦਾ ਹੀ ਨਹੀਂ।
ਤੈਨੂੰ ਕਿਹੜਾ ਆਉਂਦਾ ਵਾ, ਉਹ ਸੁਣਾ ਦੇ।
ਮੈਨੂੰ ਕੋਈ ਆਂਦਾ ਹੀ ਨਹੀਂ।
ਮ ਯਾਰ ਆਉਂਦਾ ਤਾਂ ਹੈਗਾ ਉਹ ਚੂ।
ਓਏ ਤੁਸੀਂ ਸਿਰਾ ਕਰਾਉਂਦੇ ਹੋ, ਸਿਰਾ ਕਰਾਉਂਦੇ ਹੋ ਉਹ ਵਾਲਾ, ਜਿੱਥੇ ਵੀ ਜਾਂਦੇ।
ਬੋਲੀ ਸੁਣਾ ਦੇ।
ਉਹ ਬੋਲੀ ਆਉਂਦੀ ਹੋਊਗੀ, ਬੋਲੀ ਆਉਂਦੀ ਹੋਊ,
ਬੋਲੀ, ਹਾਂ, ਸਟੈਪ ਨਾ ਬੋਲੀ।
ਮੇਰੇ ਮਾਮੇ ਦਾ ਵਿਆਹ।
ਹਾਂ, ਚੱਲ ਬਾਈ।
ਬੋਲੀ ਤਾਂ ਆਉਂਦੀ ਹੋਊ ਲਾਜ਼ਮੀ ਬਈ।
ਠੀਕ।
ਚਲੋ ਬਈ।
ਮੇਰੇ ਮਾਮੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ, ਅਸੀਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬਲ ਕਿਸੇ ਤੋਂ ਮੰਗ ਲਿਆਵਾਂਗੇ
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਰਾਏਕੋਟ। ਰਾਏਕੋਟ ਅੱਜ ਹੈਗਾ ਜਗਰਾਤਾ। ਜਗਰਾਤੇ ਤੇ ਸੱਦਿਆ ਸੀ ਆਪਾਂ ਨੂੰ ਵੀ ਥੋੜਾ ਜਿਹਾ ਲੁਧਿਆਣੇ। ਆਪਾਂ ਤੁਹਾਨੂੰ ਪਤਾ ਵੀ ਗਿਫਟ ਲੈਣੇ ਸੀਗੇ। ਕੱਲ ਨੂੰ ਇੱਕ ਬਹੁਤ ਹੀ ਵਧੀਆ ਘੈਂਟ ਜਿਹਾ ਸਰਪ੍ਰਾਈਜ਼ ਆ ਸਾਰਿਆਂ ਲਈ। ਉਹਦਾ ਬਲੌਗ ਆਪਾਂ ਪਾਵਾਂਗੇ ਪਰਸੋਂ ਨੂੰ, ਪਰ ਕੱਲ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜੇ ਗਿਫਟ ਗੁਫਟ ਲਏ ਆ ਉਹਨਾਂ ਦੇ ਲਈ। ਤੇ ਹੁਣ ਆਪਾਂ ਥੋੜਾ ਜਿਹਾ ਦੋ ਚਾਰ ਕੰਮ ਹੋਰ ਸੀਗੇ ਲੁਧਿਆਣੇ, ਉਹ ਕਰ ਕਰਾ ਕੇ ਥੋੜਾ ਲੇਟ ਹੋ ਗਏ। ਤੇ ਮੈਨੂੰ ਲੱਗਦਾ ਜਾਗਰਣ ਚੱਲ ਪਿਆ ਹੋਣਾ ਤੇ ਸੁਮਨ ਨੇ ਜਾਂਦੀ ਨੇ ਭੇਟਾ ਗਾਉਣੀ ਆ।
ਲੈ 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 ਲੈ।
ਇਹ ਤਾਂ ਤਿਆਰੀ ਕਰੀ ਜਾਂਦੀ ਆ, ਕਹਿੰਦੀ ਉਹ ਲੁਧਿਆਣੇ ਦੀ ਵੀ ਲੱਗੀ ਵੀ ਆ, ਕਹਿੰਦੀ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਅਰੇ ਹੁਣ ਯਾਰ ਹੁਣ ਤਿਆਰ ਹੋ ਜਾਓ, ਹੋ ਜਾਓ, ਲਾਓ ਕਰਾਂ ਫਿਰ ਤੋਂ ਉੱਥੇ ਜਾ ਕੇ ਤੁਸੀਂ ਇੱਕ ਝਲਕੀ ਵੀ ਦਿਖਾਉਣੀ ਆ।
ਨਾ ਮੈਂ ਤਾਂ ਲਿਪਸ ਗਲੋਸ ਉਤਰਿਆ।
ਦਾ ਉਦੋਂ ਨੂੰ ਕਰੀ ਜਾਂਦੀ ਆ, ਜੋਧਾਂ ਦੀ ਲੱਗੀ ਵੀ ਆ, ਉੱਥੇ ਖਾਣ ਨੂੰ ਕੀ ਹੋਊ, ਉੱਥੇ ਖਾਣ ਨੂੰ ਕੀ ਹੋਊ।
ਓਏ ਝੂਠ।
ਝੂਠ ਕਿਉਂ
ਉਹਦਾ ਹੁਣ ਰਾਤ ਨੂੰ ਰੋਟੀ ਦਾ ਟਾਈਮ ਹੋਇਆ ਹੋਇਆ ਸੀ, ਕੁਛ ਖਾਧਾ ਨਹੀਂ ਅੱਜ ਆਪਾਂ, ਦੁਪਹਿਰ ਸ਼ਾਮ ਦਾ ਖਾਧਾ ਹੋਇਆ।
ਆ? ਬਸ ਉੱਥੋਂ ਦੀ ਕਰੀ ਕੀ ਹੋਊਗਾ ਖਾਣ ਨੂੰ। ਮੈਂ ਵੀ ਦੋ ਚਾਰ ਪੰਪ ਦੇ, ਮੈਂ ਕਿਹਾ ਛੋਲੇ ਪੂਰੀਆਂ, ਨਾਨ, ਦਹੀਂ ਭੱਲੇ, ਟਿੱਕੀ, ਮਨਚੂਰੀਅਨ ਤੇ ਇੱਕ ਉਹ ਹੋਊਗਾ ਕੀ ਕਹਿੰਦੇ ਨੇ ਇਹਨੂੰ ਜਿਹੜੀ ਆਪਾਂ ਬਣਾਉਂਦੇ ਨੇ ਘਰੇ, ਪਾਓ ਭਾਜੀ, ਨਿਊਡਲ, ਸਾਰਾ ਕੁਝ ਹੋਊਗਾ।
ਚਲੋ ਹੁਣ ਦੋ ਮਿੰਟ ਬੰਦ ਕਰਿਓ, ਮੈਂ ਬੰਦ। ਠੀਕ
ਤੁਸੀਂ ਛੇਤੀ ਕਰੋ ਕਰ ਰੈਕੋਰਡ ਤਾਂ ਆਪਾਂ ਆ ਗਏ, ਇਧਰ ਝਲਕੀ ਲਾਉਣੀ ਆ ਜਾ ਕੇ ਤੁਸੀਂ ਦੋਹੇ ਹੱਥ ਖੜੇ ਕਰਕੇ ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕਿ ਆਪ ਅੱਜ ਡੇ
ਦੇਖੀ ਅੱਜ ਐਂ ਕਰਨਗੇ ਇੱਥੇ ਦੋਹੇ ਹੱਥ ਖੜੇ ਕਰਕੇ ਜਿਹੜੇ ਮਾਤਾ ਨੂੰ ਪਿਆਰ ਕਰਦੇ ਆ, ਤੇ ਬਹੁਤ ਹੋਵਾ ਦੇਖਣ ਵਾਲਾ ਹੁੰਦਾ ਜਗਰਾਤਾ।
ਓਕੇ, ਆ ਰੂਟ ਤੇ ਉਹ ਜੁੱਤੀਆਂ ਵਾਲੀ ਸ਼ਾਪ ਆ।
ਹਾਂ, ਜੁੱਤੀਆਂ ਵਾਲੀ ਦੁਕਾਨ ਤੁਹਾਨੂੰ ਦੱਸਦਾ ਕਿੱਥੇ ਆ, ਤੇ ਗਾਂਹ ਜਾ ਕੇ ਆ। ਉਦੋਂ ਤੁਸੀਂ ਸਾਰਾ ਮੰਨ ਲਾ ਰੈਕੋਰਡ ਗਾਹਤਾ, ਤੁਹਾਨੂੰ ਜੁੱਤੀਆਂ ਵਾਲੀ ਦੁਕਾਨ ਹੀ ਨਹੀਂ ਪਤਾ।
ਹੋਰ
ਆਹ ਰੇ ਇੱਥੇ ਆ, ਇਹ ਆਹ ਦੁਕਾਨਾਂ 'ਚ ਆ, ਇਹਨਾਂ ਦੁਕਾਨਾਂ 'ਚ ਆ, ਇਹਨਾਂ ਆਹ ਦੇ ਜੁੱਤੀਆਂ ਦੇ ਦੇਖਦੇ ਨਹੀਂ ਆਹ ਦੇ ਬਸ ਨਾ ਤੁਹਾਨੂੰ ਤਾਂ ਪਤਾ ਇਹਦੀ ਆ ਜਲੇਬੀਆਂ, ਆਹ ਬਾਹਲੀਆਂ ਸਵਾਦ ਹੁੰਦੀਆਂ।
ਹੈਂ? ਕਿਹੜੀਆਂ ਚ ਕਿਹੜੇ ਵਾਲਾ ਵਾ? ਕਾਕਾ ਪੰਜਾਬੀ ਜੁੱਤੀ। ਅਸੀਂ ਤਾਂ ਚਲੇ ਗਏ ਬਰਨਾਲਾ ਰੋਡ ਤੇ ਇੱਥੋਂ। ਮੈਂ ਤਾਂ ਬਾਲਾ ਜੀ ਦੀ ਖਾ ਕੇ ਆਉਣੀ ਆ ਪਨੀਰ ਵਾਲੀ ਜਲੇਬੀ। ਉਹ ਹੋ ਵੱਡੀ ਸਵਾਦ ਸੀ ਅੰਦਰ। ਉਦੋਂ ਅਸੀਂ ਅੱਧਾ ਕਿਲੋ ਲਈਆਂ ਸੀ।
ਉਹ ਜਿਹੜੀ ਮੋਟੀ ਜੀ ਸੀਗੀ।
ਹਾਂ ਬਈ, ਉਹ ਆਪਾਂ ਘਰੇ ਵੀ ਬਣਾਵਾਂਗੇ ਇੱਕ ਦਿਨ।
ਚੰਗਾ ਹਾਂ, ਹੋ ਜੋ ਹੋ ਜੋ ਤਿਆਰ ਹੋ ਜੋ ਹੋ ਜੋ।
ਯਾਰ ਨਾ ਬੰਦ ਕਰੋ,
ਕਿਉਂ ਬੰਦ ਕਰੋ, ਛੇਤੀ ਕਰ। ਉੱਤੇ ਜਗਰਾਤੇ ਵਾਲੇ ਜਿਹੜੇ ਭੇਟਾ ਕਰਦੇ ਉਹ ਐਂ ਲਸ਼ਕਾਰਦੇ ਹੁੰਦੇ ਆ ਸਾਰਾ ਕਰ। ਪਰਸ ਨਾਲ ਲੈ ਚੱਲ ਉੱਥੇ, ਉਹ ਮੱਥਾ ਟੇਕਣਾ।
ਉਹ ਬਸ ਕਰੋ।
ਲੈ ਮੱਥਾ ਟੇਕੀ ਦਾ ਹੁੰਦਾ ਮਾਤਾ ਨੂੰ, ਜਿਹੜੇ ਉਹ ਝਲਕੀਆਂ ਕੱਢਦੇ ਆ ਹੁੰਦੀਆਂ ਆ ਕੇ। ਮੰਮੂ ਹੁਣੀ ਤਾਂ ਪਹੁੰਚ ਗਏ, ਮੰਮੀ ਵੀ ਆਈ ਆ, ਮੰਮੀ ਵੀ ਆਈ ਆ।
ਹੈ ਉਹਨਾਂ ਨਾਲ।
ਹਾਂ ਉਹਦਾ ਗੱਲ ਕਰ, ਆਪਾਂ ਲੇਟ ਹੋ ਗਏ, ਅਸੀਂ ਨਹੀਂ ਇੱਕ ਗੱਡੀ 'ਚ ਆਉਣਾ ਸੀ ਸਾਰਿਆਂ ਨੇ ਜੀ।
ਹਾਂ ਅਸੀਂ ਤਾਂ ਸਾਰੇ ਰੋਜ਼ ਹੀ ਲੇਟ ਹੁੰਦੇ ਆ, ਸਾਡਾ ਕੋਈ ਸ਼ਡਿਊਲ ਨਹੀਂ।
ਆ ਪੈਕ ਪੂਕ ਕਰਾ ਲਿਆ। ਸਹੀ ਗੱਲ ਆ, ਅੱਜ ਬਾਹਲੀ ਲੇਟ ਹੋ ਗਿਆ। ਭੁੱਖਾਂ ਬਹੁਤ ਜ਼ੋਰਾਂ ਨਾਲ ਲੱਗੀਆਂ, ਹੁਣ ਜਾ ਕੇ ਦੇਖਦੇ ਆ ਹੁਣ ਵੀ ਲੰਗਰ ਦੇ ਵਿੱਚ ਕੀ ਛਕਣ ਨੂੰ ਮਿਲੂਗਾ।
ਤਾਂ ਲੜੀਆਂ ਲੱਗੀਆਂ ਨੇ।
ਨਹੀਂ ਨਹੀਂ, ਇਹ ਤਾਂ ਗੁਰਦੁਆਰਾ ਸਾਹਿਬ ਆ।
ਓ ਇਹ ਆਪਾਂ ਆਪਾਂ ਇੱਕ ਮਿੰਟ, ਕੁਲਚੇ ਵਾਲੇ ਕੋਲੇ ਆ ਗਏ।
ਇਹਨਾਂ ਦੇ ਕੁਲਚੇ, ਕੁਲਚੇ ਵਾਲੇ ਕੋਲੇ ਆ ਗਏ। ਹਾਂ, ਬਹੁਤ ਸਵਾਦ ਕੁਲਚੇ ਹੁੰਦੇ ਆ, ਸਾਰਿਆਂ ਨੇ ਖਾਧੇ ਹੀ ਹੋਣੇ ਆ।
ਆਹ ਦੇ ਆਹ ਦੇ ਖੜਾ ਨਹੀਂ ਆ।
ਤੇ ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਜਿਨ੍ਹਾਂ ਨੇ ਖਾਧੇ ਆ। ਦੋ ਰੇਹੜੀਆਂ ਲੱਗਦੀਆਂ, ਇੱਕ ਇੱਧਰ ਲੱਗਦੀ ਹੁੰਦੀ ਅੱਜ ਉਹ ਹੈ ਨਹੀਂਗਾ ਬਾਈ, ਕਿਉਂਕਿ ਨੌ ਵੱਜ ਗਏ ਆ।
ਬਹੁਤ ਟੇਸਟੀ ਸੀ ਉਦੋਂ ਬਣਾਈ।
ਰਾਏਕੋਟ ਤਾਂ ਪੂਰਾ ਹੀ ਲਿਸਕਿਆ ਵੈਸਕਿਆ।
ਸਾਰਾ ਤਾਂ ਰੈਕੋਰਡ ਨਿਕਲ ਗਿਆ।
ਆਹ ਦੇ ਬਸ ਆ ਬੱਸ ਸਟੈਂਡ ਦੇ ਮਗਰ ਆ ਜਗਰਾਤਾ ਤਾਂ।
ਬੱਸ ਸਟੈਂਡ ਕਿਹੜਾ ਵਾ?
ਆਹ ਦੇ ਆ ਬੱਸ ਸਟੈਂਡ ਨੂੰ ਗਲੀ ਜਾਊਗੀ, ਹੁਣ ਆਪਾਂ ਉੱਧਰ ਚੱਲਦੇ ਆ।
ਨਾ ਮੈਨੂੰ ਰੈਕੋਰਡ ਦਾ ਪਤਾ ਨਾ ਜਗ੍ਹਾ
ਤੇ ਰਾਏਕੋਟ ਤਾਂ ਹੁਣ ਤੈਨੂੰ ਸਾਰਾ ਕੁਝ ਤਾਂ ਘੁਮਾਤਾ ਯਾਰ। ਰਾਏਕੋਟ ਰਾਏਕੋਟ ਤਾਂ
ਕਿੱਥੇ ਘੁਮਾਇਆ। ਜਗਰਾਵਾਂ ਦਾ ਤਾਂ ਪਤਾ ਲੱਗ ਗਿਆ
ਬਸ ਰਾਏਕੋਟ ਦਾ ਤੈਨੂੰ ਸਭ ਤੋਂ ਵੱਧ ਘੁਮਾਤਾ ਮੈਂ।
ਕੀ ਘੁਮਾਇਆ। ਉੱਥੋਂ ਇੱਧਰ ਨੂੰ ਮੁੜ ਜਾਂਦੇ, ਉੱਥੋਂ ਉੱਧਰ ਨੂੰ।
ਤੇ ਬਸ ਰੋ ਇਹੀ ਹੁੰਦਾ ਹੁਣ ਘੁੰਮਣਾ, ਹੋਰ ਕੀ ਹੁੰਦਾ।
ਭਾਈ ਦੀ ਸਬਜ਼ੀ ਕਿੰਨੀ ਵਧੀਆ ਸੀ।
ਲੈਣੀ ਆ ਹੁਣ ਸਬਜ਼ੀ ਕਰਨੀ ਆ, ਉੱਥੇ ਜਾ ਕੇ ਖਾਣੇ ਆ। ਤੇ ਗੰਡਾਸਿਆਂ ਵਾਲਾ ਚੌਂਕ ਆ ਗਿਆ, ਇੱਕ ਨਵਾਂ ਬਣ ਗਿਆ ਗੰਡਾਸਿਆਂ ਵਾਲਾ ਚੌਂਕ।
ਹੈਂ ਕਿਉਂ?
ਆਹ ਉਹਦੇ ਗੰਡਾਸੇ ਟੰਗੇ ਵੇ। ਇਹ ਕਈ ਵਾਰੀ ਜੇ ਇਹਨਾਂ ਦੇ ਲੜਾਈ ਲੜੂਈ ਹੋ ਜੇ ਬਾਲਾ ਜੀ ਵਾਲਿਆਂ ਦੇ ਲਾ ਦੇਣੇ ਇਹਨਾਂ ਨੇ ਭੱਜ ਕੇ ਦੇਖੀ।
ਅੱਛਾ ਬਾਲਾ ਜੀ ਇੱਥੇ ਵੀ ਇੱਕ ਉਧਰ ਮੇਨ ਰੋਡ ਤੇ ਆ।
ਹਾਂ, ਆਹ ਦੇ ਗੰਡਾਸਿਆਂ ਗੰਡਾਸਿਆਂ ਵਾਲਾ ਚੌਂਕ ਆ ਗਿਆ। ਕੱਲ ਵਾਲਾ ਸਰਪ੍ਰਾਈਜ਼ ਦਾ ਬਾਹਲਾ ਘੈਂਟ ਆ, ਜਿਹੜਾ ਕੱਲ ਨੂੰ ਜਾਣਾ, ਜਿਹਨੂੰ ਗਿਫਟ ਦੇ ਕੇ ਆਉਣੇ ਆਪਾਂ। ਕੱਲ ਨੂੰ ਮਿਲਾਵਾਂਗੇ, ਬਾਹਲੇ ਘੈਂਟ ਘੈਂਟ ਬੰਦੇ ਆਉਣੇ ਕੱਲ ਨੂੰ ਫੋਨ। ਹਾਂਜੀ ਚਲੋ ਲੱਗੋ ਲਾਈਨ 'ਚ। ਸੀਕੂ ਜੀ ਹੁਣੀ ਆ ਗਏ ਨੇ।
ਆਪਣੇ ਬੰਦੇ ਕਿੱਥੇ ਆ?
ਚੱਕ ਲਿਆ, ਚੱਕ ਲਿਓ ਫਟ, ਲਾਈਨ ਬਹੁਤ ਵੱਡੀ ਲੱਗ ਗਈ ਲੰਗਰ ਦੀ ਲਾਈਨ।
ਇੱਥੇ ਹੈਗੀ ਆ।
ਇਹਦਾ ਜਾ ਕੇ ਪਤਾ ਲੱਗੂਗਾ ਹੁਣ ਕੀ ਹੈ।
संकट हमारा कैसे टलेगा, संकट हमारा कैसे टलेगा। मैं ना इसलिए नीचे बैठा हूं कि आपको बाबा के दर्शन हो, क्योंकि ये भजन से पता ही नहीं कितने भक्तों की बात बनी है। ये हमारा विश्वास है। जब बाबा को निहार के उसको बोलोगे ना तो वो जरूर सुनेगा।
ਕਾਟੋ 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 ਕਾਟੋ।
संकट हमारा कैसे टलेगा, संकट हमारा कैसे टलेगा, बाबा तुम ना सुनो क्या तो कौन सुनेगा, तुम ना सुनो
ਪੰਜ ਪੂੜੀਆਂ ਦੋ ਨਾਨ ਖਾ ਕੇ ਮਹਾਰਾਜ ਜੀ ਬੈਠੇ ਨੇ ਆਸਣ ਤੇ ਹੁਣ।
हो साथी हमारा कौन बनेगा, साथी हमारा कौन बनेगा, बाबा तुम ना सुनो क्या तो कौन सुनेगा।
ਹਨਾ ਸੁਖਨੇ, ਹਨਾ ਹਨਾ? ਹਾਂ, ਕਿਉਂ ਮੰਨ ਗਈ ਨਾ, ਖਾਧੀਆਂ ਸੀ ਨਾ ਉਹ ਨਾਨ, ਹਨਾ? ਹਾਂ
आज की ये बजाई हुई तालियां आपके जरूर काम आएंगी, हमारा विश्वास है।
ਚਲੋ ਮਾਰ ਤਾੜੀ, ਮਾਰ ਲਾ ਲੋ ਇੱਕ ਨਾਲ ਤਾੜੀ,
उठा दोनों हाथ। पानी है सर से ऊपर, मुसीबत अड़ गई है, पानी है सर से ऊपर, मुसीबत अड़ गई है।
ਮਾਰ ਤਾੜੀ। ਮੰਮੀ ਹੁਣੀ ਦਾ ਇੱਧਰ ਮਗਰ ਆ।
आज हमको तुम्हारी जरूरत पड़ गई है, आज हमको तुम्हारी जरूरत पड़ गई है। नहीं कौन देखना नहीं देखना, हमें दुनिया की परवाह नहीं, दुनिया क्या कहती है।
ਚੱਕ ਦੇ ਹੱਥ, ਚੱਕ ਦੋ ਵੀ ਹੱਥ ਮਾਮੂ।
अरे अपने हाथ से हाथ पकड़ ले, अपने हाथ से हाथ, अपने हाथ से हाथ पकड़ ले, अपने हाथ से हाथ पकड़।
ਆ ਬਾਜੀ ਵਾਹ।
तेरा मानूंगा एहसान, तेरा मानूंगा एहसान।
ਇੱਧਰ ਆ ਮੱਥਾ ਟੇਕਣ ਵਾਲੇ ਲੈਣ ਲੱਗੀ ਵੀ ਆ।
साथ हमारे कौन चलेगा, साथ हमारे कौन चलेगा। भैया पीछे क्या है, दुनिया वाले कुछ नहीं देंगे, बार बार बोल रहे हैं।
ਵਾਹ ਜੀ ਵਾਹ।
जिसको देख रहे हैं ना कुछ नहीं मिलेगा, अगर उसको देख लिया तो बात बन जाएगी। साथ हमारे कौन चलेगा, साथ हमारे।
ਮਾਰੋ ਤਾੜੀਆਂ।
तीन चार।
ਚੱਲ ਮਾਰ ਤਾੜੀ ਹੱਥ ਜਾ ਕੇ। ਆ ਜਾਓ। ਚਲੋ ਜੀ, ਪਹਿਲੇ ਜਗਰਾਤੇ ਦੇ ਹਾਜ਼ਰੀ ਲਾ ਕੇ ਹੁਣ ਦੂਜੇ ਤੇ ਚੱਲਦੇ ਜਗਰਾਉਂ। ਚਲੋ ਜੀ,
तो देखेगी ये दुनिया सारी।
ਰੱਜ ਪੁੱਜ ਕੇ ਸਾਡੇ ਅੱਧੇ ਬੰਦੇ ਮੂਹਰੇ ਜਾ ਕੇ ਬਹਿ ਗਏ ਸੀਗੇ, ਖਾ ਪੀ ਕੇ ਨਾਨ ਨੂਨ ਆਉਂਦੇ ਆ ਹੁਣ ਤੁਰੇ।
अरे आएगा वो, आएगा वो नीले चढ़कर आएगा, आएगा वो आए, दोनों हाथ ऊपर, वो आएगा, वो आएगा, वो नीले चढ़कर आएगा।
ਨਾਨ ਚੜੇ ਵੇ ਆਏ ਚੋਬਰਾਂ ਨੂੰ। ਚਲੋ ਵੀ, ਚਲੋ ਵੀ, ਦੇਖ ਲਓ।
वो मिल जाता वो भी मेरी माँ
ਟੇਕਿਆ ਲੱਭੂ ਮੱਥਾ ਓਏ।
एक मिनट, मैंने आपको नाचने को बोला है, खड़े होके भी ताली, बैठ के भी ताली, शाबाश। नाचते कैसे हैं हरियाणा वालों? हाथ ऊपर करो भैया, हाथ ऊपर। मुझे कॉपी करना है, कुछ नहीं करना। रेडी, वन टू थ्री पे दोनों हाथों को मूव कर दो बस, मैं सब दूंगा नाच के।
ਚਲੋ ਚਲੋ ਚਲੋ।
कैसे? आओ भाई, वन टू थ्री फोर।
ਹਾਂ ਜੀ, ਲੈ ਕੇ ਦੂਰੀ ਹਰੀ।
वो भी दर पे आवे से, उसको मिल जाता वो भी दर पे आवे से। उनको पता है वहां का नजारा क्या है। मेरे श्याम की नगरी में, मेरे श्याम की नगरी में बड़े अजब नजारे हैं। श्याम की नगरी में बड़े अजब नजारे हैं। वहां भक्त झूमते हैं, वहां पे भी ऐसे ही भक्त झूमते हैं।
जैसे आप यहाँ झूम रहे हो। एक बार दोनों हाथ खड़े बिल्कुल सीधे, जरा झूमेंगे कैसे?
ਆ ਜੀ ਸ਼ੋਕ ਜੀ।
दोनों हाथों को
ਚਲੋ ਸ਼ੋਕ ਜੀ, ਦੋਵੇਂ ਹੱਥ ਤਾਂ ਚੱਕ ਕੇ ਮਾਰੋ ਤਾੜੀਆਂ। ਜੈ ਹੋ।